ਕਿਸੇ ਵੀ ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਨਹੀਂ ਮਿਲਿਆ ਅੱਜ ਤੱਕ। ਅਸੀਂ ਨਲਾਇਕ ਨਹੀਂ ਹੈਗੇ। ਸਾਡੇ ਪੰਜਾਬੀ, ਸਾਡਾ ਪੰਜਾਬ ਗਿਆਨ ਪੱਖੋਂ ਜਿਹਦਾ ਜਿਹਦਾ ਗੁਰੂ ਗਿਆਨ ਹੈ, ਜਿਹਦਾ ਇਸ਼ਟ ਗਿਆਨ ਹੈ, ਉਹ ਵਿਦਿਅਕ ਪ੍ਰਫੁੱਲਤਾ 'ਚ ਕਿਵੇਂ ਪਿੱਛੇ ਰਹਿ ਸਕਦਾ? ਇਹ ਵੀ ਨਾਲ ਗੱਲ ਪੱਕੀ ਹੈ ਵੀ ਜਿੱਥੇ ਪੰਜਾਬੀ ਲੱਗ ਜਾਂਦੇ ਨੇ, ਉਹ ਕਮਾਲ ਕਰ ਦਿੰਦੇ।
ਹੂੰ।
ਲੰਗਰਾਂ 'ਚ ਦੇਖ ਲਈਏ, ਸ਼ਹੀਦੀਆਂ ਦੇਖ ਲਈਏ, ਕੁਰਬਾਨੀਆਂ ਦੇਖ ਲਈਏ। ਕਰੋਨਾ ਆਇਆ, ਜਿੱਥੇ ਸੇਵਾ ਕਰਨੀ ਸੀ, ਜਿੱਥੇ ਸਾਰੇ ਦਰਵਾਜ਼ੇ ਬੰਦ ਸੀ, ਉਹ ਗੁਰੂ ਘਰਾਂ ਦੇ ਦਰਵਾਜ਼ੇ ਖੋਲ੍ਹ ਕੇ ਜਿੱਥੇ ਚਾਹ ਦੇ ਲੰਗਰ ਸੀ, ਉੱਥੇ ਸਾਹ ਦੇ ਲੰਗਰ ਵੀ ਲੱਗੇ। ਬੱਚਿਆਂ ਨੂੰ ਅਸੀਂ ਨੋਬਲ ਪ੍ਰਾਈਜ਼ ਦਾ ਸੁਪਨਾ ਦੇ ਕੇ, ਇੱਕ ਵੰਗਾਰ ਦੇ ਕੇ ਆ ਰਹੇ ਹਾਂ ਵੀ ਤੁਸੀਂ ਨੋਬਲ ਪ੍ਰਾਈਜ਼ ਤੱਕ ਲੈਣ ਤੇ ਜਾਓ, ਕਿਉਂਕਿ ਕਲਮ ਤੇ ਕਾਗਜ਼ ਇਹ ਸਾਡਾ ਵਿਰਸਾ ਹੈ। ਬਾਬਾ ਦੀਪ ਸਿੰਘ ਇੰਨੇ ਵੱਡੇ ਸ਼ਹੀਦ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ ਤੇ ਖੰਡਾ ਖੜਕਾਇਆ, ਉਹ ਕਿੰਨੇ ਕਲਮ ਦੇ ਧਨੀ ਵੀ ਸੀ।
ਬਿਲਕੁਲ।
ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ, ਆਪਣਾ ਕਲਮ ਉਹਨਾਂ ਨੇ ਤੇ ਪੋਥੀ ਨਾਲ ਰੱਖੀ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਹੂੰ।
ਧੰਨ ਸੁਭਾਂਡਾ ਕਲਮ ਧੰਨ ਧੰਨ ਸੁਭਾਂਡਾ ਕਲਮ ਧੰਨ ਭਾਂਡਾ ਧੰਨ ਮਸ ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਗੁਰਬਾਣੀ ਵਿੱਚ ਵਾਰ-ਵਾਰ ਕਲਮ ਤੇ ਕਾਗਜ਼ ਦੇ ਫਰਮਾਨ ਆਉਂਦੇ ਨੇ। ਜਪਜੀ ਸਾਹਿਬ 'ਚ ਫਰਮਾਨ ਆਉਂਦਾ ਵੀ ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਬਿਲਕੁਲ। ਹੂੰ।
ਅਸੀਂ ਕਹੀਏ ਗਿਆਨ ਸਾਡਾ ਇਸ਼ਟ ਹੈ। Guru granth sahib ਗਿਆਨ ਦਾ ਸਾਗਰ ਨੇ। ਪੁਰਾਤਨ ਸਮਿਆਂ ਵਿੱਚ ਜੇ ਗੱਲ ਕਰੀਏ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸੇ ਦੀ ਸਾਜਨਾ ਕੀਤੀ, ਉਦੋਂ ਗਿਆਨ ਪੱਖੋਂ ਖਾਲਸਾ ਬਹੁਤ ਅਮੀਰ ਸੀ।
ਬਿਲਕੁਲ।
ਗੁਰੂ ਸਾਹਿਬ ਨੇ ਜਿੱਥੇ ਸ਼ਸਤਰ ਦੀ ਗੱਲ ਕੀਤੀ, ਉੱਥੇ ਸ਼ਾਸਤਰ ਦੀ ਗੱਲ ਵੀ ਨਾਲ ਰੱਖੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਹਰ ਸਿਸਟਮ ਕਮਾਲ ਦਾ ਸੀ। ਵਿੱਦਿਆ ਖੇਤਰ ਦੀ ਗੱਲ ਕਰੀਏ ਤੇ ਬਾਹਰੋਂ ਵਿਦੇਸ਼ੀ ਵੀ ਆ ਕੇ ਇੱਥੇ ਦਾ ਸਿਸਟਮ ਸਮਝਣਾ ਸਮਝਣ ਆਉਂਦੇ ਸੀ ਵੀ ਪੰਜਾਬੀਆਂ ਕੋਲ ਇਹੋ ਜਿਹੀ, ਪੰਜਾਬ 'ਚ ਇਹੋ ਜਿਹੀ ਕਿਹੜੀ ਗੱਲ ਹੈ ਜਿਹਦੇ ਹਰ ਵਪਾਰ ਵਪਾਰਕ ਖੇਤਰ 'ਚ ਵੀ ਪੰਜਾਬ ਅੱਗੇ ਹੈ।
ਹੂੰ।
ਐਗਰੀਕਲਚਰ ਸਿਸਟਮ ਦੀ ਗੱਲ ਕਰੀਏ, ਉਸ ਪੱਖੋਂ ਵੀ ਅੱਗੇ ਹੈ, ਜਾਂ ਜੇ ਟੈਕਸ ਸਿਸਟਮ ਦੀ ਗੱਲ ਕਰੀਏ, ਉਹ ਸਭ ਤੋਂ ਵਧੀਆ ਟੈਕਸ ਸਿਸਟਮ ਮੰਨਿਆ ਗਿਆ ਉਸ ਸਮੇਂ ਦੇ ਵਿੱਚ।
ਹੂੰ।
ਤੇ ਖਾਲਸੇ ਨੇ ਹਰ ਮੈਦਾਨ ਫਤਿਹ ਕਰਦਾ ਆਇਆ। ਲੰਗਰਾਂ ਦੇ ਵਿੱਚ ਦੇਖੀਏ, ਸ਼ਹੀਦੀਆਂ ਦੇ ਵਿੱਚ ਦੇਖੀਏ, ਜਦੋਂ ਮੁਗਲਾਂ ਤੋਂ ਰਿਆ ਦੇਸ਼ ਆਜ਼ਾਦ ਕਰਾਉਣਾ ਸੀ, ਉਦੋਂ ਵੱਧ ਤੋਂ ਵੱਧ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ।
ਹੂੰ।
ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਸੀ, ਵੱਧ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਤੇ ਲੰਗਰਾਂ ਦੇ ਵਿੱਚ ਅਸੀਂ ਸਭ ਤੋਂ ਅੱਗੇ ਹਾਂ। ਪਰ ਜਿਹੜਾ ਵਿੱਦਿਆ ਦਾ ਖੇਤਰ ਹੈ ਸਾਡੇ, ਹੁਣ ਜੇ ਅਸੀਂ ਸਮੇਂ ਨੂੰ ਥੋੜ੍ਹਾ ਸੁਚੇਤ ਹੋ ਕੇ ਦੇਖੀਏ ਤੇ ਸਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਅਸੀਂ ਗਿਆਨ ਪੱਖੋਂ ਪਿੱਛੇ ਜਾਂਦੇ ਜਾ ਰਹੇ ਹਾਂ ਪਿਛਲੇ ਕੁਝ ਸਮੇਂ ਦੇ ਵਿੱਚ।
ਹੂੰ।
ਪਰ ਪਿਛਲਾ ਕੁਝ ਸਮਾਂ ਪੰਜਾਬ ਦਾ ਜ਼ੋਰ ਅਸੀਂ ਦੇਖੀਏ, ਤੁਸੀਂ ਵੀ ਮੰਨਦੇ ਹੋਵੋਗੇ, ਆਈਲੈਟ ਕਰਕੇ ਕਿਸੇ ਵੀ ਬੱਚੇ ਨੂੰ ਪੁੱਛੋ, ਛੇਵੀਂ ਸੱਤਵੀਂ ਦੇ ਬੱਚੇ ਨੂੰ ਪੁੱਛੋ, ਉਹਦਾ ਪਹਿਲਾਂ ਹੀ ਸੁਪਨਾ ਬਣ ਜਾਂਦਾ ਮੈਂ ਆਈਲੈਟ ਕਰਨੀ ਤੇ ਬਾਹਰ ਜਾਣਾ। ਅਸੀਂ ਗੁਰੂ ਨਾਨਕ ਦੇ ਸਿਧਾਂਤ ਨੂੰ ਫੋਲੋ ਕਰ ਰਹੇ ਹਾਂ। ਜੇ ਗੁਰੂ ਨਾਨਕ ਦੇ ਸਿੱਖ ਹਾਂ, ਗੁਰੂ ਨਾਨਕ ਸਾਹਿਬ ਨੇ ਵੀ ਇਹੀ ਕੀਤਾ ਹੈ ਵੀ ਜਿੱਥੇ ਜਿੱਥੇ ਵੀ ਜੋੜ ਮੇਲੇ, ਗਿਆਨ ਦੇ ਮੇਲੇ ਲੱਗਦੇ ਸੀ, ਜਿੱਥੇ ਵੀ ਧਰਮ ਦੇ, ਜਿੱਥੋਂ ਧਰਮ ਫੈਲਦਾ ਸੀ।
ਹੂੰ।
ਹੁਣ ਅਸੀਂ ਇਸੇ ਸਥਾਨ ਤੇ ਬੈਠੇ ਹਾਂ ਜਿੱਥੇ ਧਰਮ ਸਥਾਨ ਹੈ, ਧਾਰਮਿਕ ਸ਼ਹੀਦੀ ਸਥਾਨ ਹੈ। ਇੱਥੋਂ ਬਹੁਤ ਸੰਗਤ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਹੈ। ਗੁਰੂ ਨਾਨਕ ਸਾਹਿਬ ਵੀ ਇਹਨਾਂ ਮੇਲਿਆਂ ਤੇ ਜਾਂਦੇ ਸੀ ਤੇ ਉੱਥੇ ਜਿੱਥੇ ਉਹਨਾਂ ਸੋਮਿਆਂ ਤੇ ਸੱਟ ਮਾਰਦੇ ਸੀ ਤਾਂ ਕਿ ਉਹ ਗਿਆਨ ਦੀ ਗੱਲ ਸਾਰੇ ਕਿਤੇ ਪਹੁੰਚ ਸਕੇ।
ਹੂੰ।
ਪੰਜਾਬੀਓ, ਸੁਨੇਹਾ ਇਹ ਹੈ ਵੀ ਅੱਜ ਪੰਜਾਬ ਨੂੰ ਅਸੀਂ ਸਾਦਗੀ ਵਾਲੇ ਪਾਸੇ ਮੋੜੀਏ। ਅੱਜ ਕਹੀਏ ਪੰਜਾਬ ਦੇ ਵਿੱਚ ਮਰਨਾ ਵੀ ਬਹੁਤ ਮਹਿੰਗਾ ਹੋਇਆ ਪਿਆ, ਜਿਹੜਾ ਇੱਕ ਆਮ ਜਿਹੜਾ ਇਨਸਾਨ ਹੈ। ਅਸਲ ਗਹਿਣਾ ਸਾਦੇ ਰਹਿਣਾ, ਸਾਦੇ ਵਿਆਹ, ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ।
ਹੂੰ।
ਤੇ ਜਿਹੜਾ ਸਰਮਾਇਆ ਜਿਹੜਾ ਇੱਧਰ ਵਿਖਾਵਿਆਂ ਵਾਲੇ ਪਾਸੇ ਲੱਗ ਰਿਹਾ, ਅਸੀਂ ਕਿਉਂ ਨਾ ਪੰਜਾਬ ਨੂੰ ਵਿੱਦਿਅਕ ਪ੍ਰਫੁੱਲਤਾ ਵਾਲੇ ਪਾਸੇ ਲੈ ਕੇ ਜਾਈਏ।
ਸਤਿ ਸ਼੍ਰੀ ਅਕਾਲ। ਇਸ ਵੇਲੇ ਅਸੀਂ ਸ਼ਹੀਦਾਂ ਦੀ ਧਰਤੀ ਦੇ ਉੱਤੇ ਮੌਜੂਦ ਹਾਂ ਔਰ ਸਾਦੀ ਜ਼ਿੰਦਗੀ ਦਾ ਜਿਹੜਾ ਨਾਰਾ ਕਹਿ ਲਈਏ ਜਾਂ ਜਿਹੜਾ ਆਦੇਸ਼ ਕਹਿ ਲਈਏ, ਸੰਦੇਸ਼ ਕਹਿ ਲਈਏ, ਉਹ ਸਿੱਖ ਧਰਮ ਦੇ ਬਾਨੀ ਬਾਬਾ ਨਾਨਕ ਨੇ ਹੀ ਸਭ ਤੋਂ ਪਹਿਲਾਂ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਵਾਧੂ ਦੇ ਕਰਮ ਕਾਂਡਾਂ ਨੰਬਰਾਂ ਦੇ ਵਿੱਚ ਨਾ ਪਵੋ, ਜ਼ਿੰਦਗੀ ਨੂੰ ਜਿੰਨਾ ਸਾਦਾ ਸਰਲ, ਜਿਵੇਂ ਉਹਨਾਂ ਦੇ ਜਿਹੜੇ ਉਪਦੇਸ਼ ਨੇ ਉਹ ਕਿੰਨੇ ਸਰਲ ਹੈਗੇ ਨੇ, ਦੋ ਸ਼ਬਦਾਂ ਦੇ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਇਹਦੇ ਵਿੱਚੋਂ ਜਿਹੜਾ ਹੈ ਉਹ ਸਿੱਖੀ ਜਿਹੜਾ ਹੈ ਇਹਨਾਂ ਸਿਧਾਂਤਾਂ ਦੇ ਵਿੱਚੋਂ ਪੈਦਾ ਹੋਈ ਸੀ। ਇਸ ਵੇਲੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੇ ਆ ਔਰ ਜਿੱਥੇ ਅੱਜ ਅਸੀਂ ਇਹ ਸ਼ਹੀਦੀ ਸਭਾ ਮਨਾ ਰਹੇ ਹੈਗੇ ਆ, ਉਸ ਦੇ ਨਾਲ ਹੀ ਜਿਹੜੀ ਸਭ ਤੋਂ ਖੂਬਸੂਰਤ ਗੱਲ ਹੈਗੀ ਹੈ ਕਿ ਇਸ ਵਾਰ ਇੱਥੇ ਗੁਰਮਤਿ ਸਾਹਿਤ ਜਿਹੜਾ ਮੇਲ ਹੈਗਾ, ਜੋੜ ਮੇਲ ਜਿਹੜਾ ਹੈਗਾ, ਉਹ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਮੈਂ ਸ਼੍ਰੀ Guru granth sahib ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਵੱਖ-ਵੱਖ ਕਿਤਾਬਾਂ ਦੇ ਸਟਾਲ ਲੱਗੇ ਹੋਏ ਨੇ ਐਂਡ ਬਹੁਤ ਵਧੀਆ ਪਬਲਿਕ ਵੱਖਰੀਆਂ ਵੱਖਰੀਆਂ ਨਾਮੀ ਪਬਲੀਕੇਸ਼ਨਸ ਜਿਹੜੀਆਂ ਨੇ ਉਹ ਇੱਥੇ ਆਈਆਂ ਹੈਗੀਆਂ ਨੇ ਔਰ ਕੋਸ਼ਿਸ਼ ਹੈ ਬੱਚਿਆਂ ਨੂੰ ਕਿਤਾਬਾਂ ਦੇ ਨਾਲ, ਗੁਰਮਤਿ ਸਾਹਿਤ ਦੇ ਨਾਲ ਜੋੜਨ ਦੀ। ਔਰ ਇਸ ਵੇਲੇ ਮੇਰੇ ਨਾਲ Maskeen ji ਫਾਊਂਡੇਸ਼ਨ ਤੋਂ ਜਿਹੜੇ ਵੀਰ ਜੀ ਮੌਜੂਦ ਰਹਿਣਗੇ, ਉਹਨਾਂ ਦੇ ਕੋਲੋਂ ਪੂਰੀ ਜਾਣਕਾਰੀ ਲਵਾਂਗੇ, ਕਿਉਂਕਿ ਉਹਨਾਂ ਨੇ ਅੱਜ ਤੋਂ ਨੌਂ ਸਾਲ ਪਹਿਲਾਂ ਪਹਿਲਾਂ ਤਾਂ ਮਿਸ਼ਨ ਉਤਸ਼ਾਹ ਜਿਹੜਾ ਸੀਗਾ ਉਹਨਾਂ ਵੱਲੋਂ ਚਲਾਇਆ ਗਿਆ ਸੀਗਾ ਔਰ ਫਿਰ ਉਸ ਤੋਂ ਬਾਅਦ ਸਾਦੇ ਭੋਗ ਤੇ ਜਿਹੜੇ ਸਾਦੇ ਵਿਆਹ ਦੇ ਉੱਤੇ ਨਾਰਾ ਦਿੱਤਾ ਗਿਆ ਸੀਗਾ। ਸੋ ਇਹ ਕਿੱਥੇ ਕੁ ਤੱਕ ਪਹੁੰਚਿਆ ਹੈਗਾ ਆ ਔਰ ਕਿਸ ਤਰ੍ਹਾਂ ਦੇ ਨਾਲ ਇਹ ਫਾਊਂਡੇਸ਼ਨ ਕੰਮ ਕਰ ਰਹੀ ਹੈਗੀ ਹੈ, ਸਾਰਾ ਜਾਣਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਧੰਨਵਾਦ ਤੁਸੀਂ ਆਏ ਜੀ ਮੈਮ।
ਜੀ। ਸੋ ਪਹਿਲਾਂ ਤੇ ਤੁਸੀਂ ਦੱਸੋ, ਤੁਸੀਂ ਤਾਂ ਹਰ ਵਾਰ ਇੱਥੇ ਆ ਰਹੇ ਹੈਗੇ ਹੋ, ਪਰ ਇਸ ਵਾਰ ਜਿਵੇਂ ਇੱਕ ਵੱਖਰੇ ਤਰੀਕੇ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ ਕਿ ਗੁਰਮਤਿ ਸਾਹਿਤ ਮੇਲਾ ਇਹਨੂੰ ਕਿਹਾ ਗਿਆ ਹੈ, ਹਨਾ, ਕਿ ਕਿਤਾਬਾਂ ਨੂੰ ਲੈ ਕੇ ਅਵੇਅਰਨੈਸ ਰਵੇ ਔਰ ਪਹਿਲਾਂ ਨਾਲੋਂ ਇਹ ਮੰਨਿਆ ਵੀ ਜਾ ਰਿਹਾ ਹੈਗਾ ਕਿ ਪੰਜਾਬ ਦਾ ਯੂਥ ਕਿਤੇ ਨਾ ਕਿਤੇ ਕਿਤਾਬਾਂ ਵਾਲੇ ਪਾਸੇ ਮੁੜਿਆ ਹੈਗਾ।
ਜੀ ਮੈਮ। ਜੀ, ਮੁੜਿਆ।
ਇਹ ਕਿੱਦਾਂ ਮਹਿਸੂਸ ਕਰ ਰਹੇ ਹੈਗੇ ਹੋ ਕਿ ਸ਼ਹੀਦਾਂ ਦੀ ਧਰਤੀ ਤੇ ਨਵੀਂ ਚੀਜ਼ ਸ਼ੁਰੂ ਹੋਈ ਹੈ?
ਬਹੁਤ ਵਧੀਆ ਕਨਸੈਪਟ ਤੋਂ ਔਰ ਸੁਨੇਹਾ ਜਿਹੜਾ ਸਭ ਤੋਂ ਜ਼ਰੂਰੀ ਪੰਜਾਬ ਦਾ ਸੁਨੇਹਾ, ਸਾਡੀ ਗੱਲ ਸ਼ੁਰੂ ਹੋਈ ਹੈ। ਤੁਸੀਂ ਹੁਣੇ ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ। ਗੁਰੂ ਨਾਨਕ ਸਾਹਿਬ, ਦੇਖੋ, ਖਾਲਸੇ ਦਾ ਸਭ ਤੋਂ ਜ਼ਿਆਦਾ ਜਿਹੜਾ ਵਿਰਸਾ ਨਾ ਅਸੀਂ ਕਹੀਏ ਗਿਆਨ ਹੈ।
ਹੂੰ
ਗਿਆਨ ਹੀ ਸਾਡਾ ਗੁਰੂ ਹੈ।
ਹੂੰ
ਅਸੀਂ ਕਹੀਏ ਗਿਆਨ ਸਾਡਾ ਇਸ਼ਟ ਹੈ। Guru granth sahib ਗਿਆਨ ਦਾ ਸਾਗਰ ਨੇ, ਤੇ ਜੇ Guru granth sahib ਗਿਆਨ ਦਾ ਸਾਗਰ ਨੇ ਤੇ ਗੁਰੂ ਦੇ ਸਿੱਖ ਵੀ ਜਿਹੜੇ ਖਾਲਸਾ ਜਿਹੜਾ ਹੈ ਉਹ ਵੀ ਗਿਆਨ ਪੱਖੋਂ ਬਹੁਤ ਅਮੀਰ ਹੋਣਾ ਚਾਹੀਦਾ, ਤਾਂ ਹੀ ਪਤਾ ਲੱਗੇਗਾ ਵੀ ਗੁਰੂ ਤੋਂ ਹੀ ਗੁਰੂ ਦੇ ਚੇਲੇ ਦੀ ਪਰਖ ਹੁੰਦੀ ਹੈ ਵੀ ਇਹਦਾ ਗੁਰੂ ਕੌਣ ਹੈ।
ਹੂੰ ਜੀ।
ਪਰ ਤੁਹਾਨੂੰ ਦੱਸੀਏ, ਪੁਰਾਤਨ ਸਮਿਆਂ ਵਿੱਚ ਜੇ ਗੱਲ ਕਰੀਏ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸੇ ਦੀ ਸਾਜਨਾ ਕੀਤੀ, ਉਦੋਂ ਗਿਆਨ ਪੱਖੋਂ ਖਾਲਸਾ ਬਹੁਤ ਅਮੀਰ ਸੀ।
ਬਿਲਕੁਲ।
ਗੁਰੂ ਸਾਹਿਬ ਨੇ ਜਿੱਥੇ ਸ਼ਸਤਰ ਦੀ ਗੱਲ ਕੀਤੀ, ਉੱਥੇ ਸ਼ਾਸਤਰ ਦੀ ਗੱਲ ਵੀ ਨਾਲ ਰੱਖੀ।
ਹੂੰ
ਗਿਆਨ ਲੈਣ ਲਈ ਆਪਣੇ ਸਿੱਖਾਂ ਨੂੰ ਗੁਰੂ ਮਹਾਰਾਜ ਦੂਰ ਦੂਰ ਦੁਰਾਡੇ ਭੇਜਦੇ ਸੀ, ਸੰਸਕ੍ਰਿਤ ਸਿੱਖਣ ਵਾਸਤੇ, ਹੋਰ ਵੱਖ-ਵੱਖ ਭਾਸ਼ਾਵਾਂ ਸਿੱਖਣ ਵਾਸਤੇ।
ਬਿਲਕੁਲ।
ਗਿਆਨ ਪੱਖੋਂ ਬਹੁਤ ਅਮੀਰ ਸੀ। ਉਸ ਤੋਂ ਬਾਅਦ ਖਾਲਸਾ ਰਾਜ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਹਰ ਸਿਸਟਮ ਕਮਾਲ ਦਾ ਸੀ। ਵਿੱਦਿਆ ਖੇਤਰ ਦੀ ਗੱਲ ਕਰੀਏ ਤੇ ਬਾਹਰੋਂ ਵਿਦੇਸ਼ੀ ਵੀ ਆ ਕੇ ਇੱਥੇ ਦਾ ਸਿਸਟਮ ਸਮਝਣਾ ਸਮਝਣ ਆਉਂਦੇ ਸੀ ਵੀ ਪੰਜਾਬੀਆਂ ਕੋਲ ਇਹੋ ਜਿਹੀ, ਪੰਜਾਬ 'ਚ ਇਹੋ ਜਿਹੀ ਕਿਹੜੀ ਗੱਲ ਹੈ ਜਿਹਦੇ ਹਰ ਵਪਾਰ ਵਪਾਰਕ ਖੇਤਰ 'ਚ ਵੀ ਪੰਜਾਬ ਅੱਗੇ ਹੈ।
ਹੂੰ
ਐਗਰੀਕਲਚਰ ਸਿਸਟਮ ਦੀ ਗੱਲ ਕਰੀਏ, ਉਸ ਪੱਖੋਂ ਵੀ ਅੱਗੇ ਹੈ, ਜਾਂ ਜੇ ਟੈਕਸ ਸਿਸਟਮ ਦੀ ਗੱਲ ਕਰੀਏ, ਉਹ ਸਭ ਤੋਂ ਵਧੀਆ ਟੈਕਸ ਸਿਸਟਮ ਮੰਨਿਆ ਗਿਆ ਉਸ ਸਮੇਂ ਦੇ ਵਿੱਚ।
ਹੂੰ ਬਿਲਕੁਲ।
ਤੇ ਜਦੋਂ ਗਿਆਨ ਦੀ ਗੱਲ ਆਉਂਦੀ ਸੀ, ਉਦੋਂ ਇੱਕ ਕਾਇਦਾ ਹੁੰਦਾ ਸੀ ਜਿਹੜਾ ਕਿ ਜਿਹਨੂੰ ਮੰਨਿਆ ਜਾਂਦਾ ਸੀ ਵੀ ਇਸ ਕਾਇਦੇ ਕਰਕੇ ਗਿਆਨ ਗਿਆਨ ਪੱਖੋਂ ਬਹੁਤ ਅਮੀਰ ਨੇ ਪੰਜਾਬੀ।
ਬਿਲਕੁਲ।
ਪਰ ਸਮਾਂ ਜਿੱਦਾਂ ਜਿੱਦਾਂ ਚੱਲਦਾ ਗਿਆ ਚੱਲਦਾ ਗਿਆ, ਜਿੱਥੇ ਅਸੀਂ ਕਹਿੰਦੇ ਹਾਂ ਖਾਲਸੇ ਦੀ ਹਰ ਮੈਦਾਨ ਫਤਿਹ, ਖਾਲਸੇ ਨੇ ਹਰ ਮੈਦਾਨ ਫਤਿਹ ਕਰਦਾ ਆਇਆ। ਲੰਗਰਾਂ ਦੇ ਵਿੱਚ ਦੇਖੀਏ, ਸ਼ਹੀਦੀਆਂ ਦੇ ਵਿੱਚ ਦੇਖੀਏ, ਜਦੋਂ ਮੁਗਲਾਂ ਤੋਂ ਰਿਆ ਦੇਸ਼ ਆਜ਼ਾਦ ਕਰਾਉਣਾ ਸੀ, ਉਦੋਂ ਵੱਧ ਤੋਂ ਵੱਧ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ।
ਹੂੰ
ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਸੀ, ਵੱਧ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਤੇ ਲੰਗਰਾਂ ਦੇ ਵਿੱਚ ਅਸੀਂ ਸਭ ਤੋਂ ਅੱਗੇ ਹਾਂ। ਪਰ ਜਿਹੜਾ ਵਿੱਦਿਆ ਦਾ ਖੇਤਰ ਹੈ ਸਾਡੇ, ਹੁਣ ਜੇ ਅਸੀਂ ਸਮੇਂ ਨੂੰ ਥੋੜ੍ਹਾ ਸੁਚੇਤ ਹੋ ਕੇ ਦੇਖੀਏ ਤੇ ਸਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਅਸੀਂ ਗਿਆਨ ਪੱਖੋਂ ਪਿੱਛੇ ਜਾਂਦੇ ਜਾ ਰਹੇ ਹਾਂ ਪਿਛਲੇ ਕੁਝ ਸਮੇਂ ਦੇ ਵਿੱਚ।
ਜੀ।
ਪਿਛਲੇ ਸਰਵੇਖਣਾਂ ਮੁਤਾਬਕ ਪੰਜਾਬ ਦਾ ਜਿਹੜਾ ਨੰਬਰ ਹੈ ਪੂਰੇ ਭਾਰਤ ਵਿੱਚੋਂ ਪੱਚੀਵੇਂ ਸਥਾਨ ਤੇ ਵੀ ਗਿਣਿਆ ਜਾਂਦਾ। ਪਹਿਲੇ ਸਥਾਨਾਂ ਵਿੱਚ ਕੇਰਲਾ ਤੇ ਬੰਗਲੌਰ, ਹੋਰ ਸਟੇਟਸ ਜਿਹੜਾ ਨਾਮ ਆਉਂਦੇ ਨੇ ਗਿਆਨ ਪੱਖੋਂ।
ਹੂੰ
ਅੱਜ ਯੂਪੀ ਬਿਹਾਰ ਵੀ ਗਿਆਨ ਪੱਖੋਂ ਜਿੱਥੇ ਆਪਾਂ ਗੱਲ ਕਰੀਏ, ਜਿੱਥੇ I A S, I P S, ਜਿੱਥੇ ਗਿਆਨ ਦੀ ਗੱਲ ਹੋਣੀ ਸੀ, ਕੋਚਿੰਗ ਸੈਂਟਰਸ ਜਿਹੜੇ ਹੈਗੇ ਆ, ਉਹ ਉਸ ਉਹਨਾਂ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਚੱਲ ਰਹੀ ਹੈ।
ਹੂੰ ਹੂੰ
ਪਰ ਪਿਛਲਾ ਕੁਝ ਸਮਾਂ ਪੰਜਾਬ ਦਾ ਜ਼ੋਰ ਅਸੀਂ ਦੇਖੀਏ, ਤੁਸੀਂ ਵੀ ਮੰਨਦੇ ਹੋਵੋਗੇ, ਆਈਲੈਟ ਕਰਕੇ ਕਿਸੇ ਵੀ ਬੱਚੇ ਨੂੰ ਪੁੱਛੋ, ਛੇਵੀਂ ਸੱਤਵੀਂ ਦੇ ਬੱਚੇ ਨੂੰ ਪੁੱਛੋ, ਉਹਦਾ ਪਹਿਲਾਂ ਹੀ ਸੁਪਨਾ ਬਣ ਜਾਂਦਾ ਮੈਂ ਆਈਲੈਟ ਕਰਨੀ ਤੇ ਬਾਹਰ ਜਾਣਾ। ਅਸੀਂ ਸਕੂਲਾਂ ਵਿੱਚ ਜਾ ਕੇ ਹੁਣ ਇਸ ਮਸਕੀਨ ਫਾਊਂਡੇਸ਼ਨ ਆਹੀ ਮੈਂ ਤੁਹਾਨੂੰ ਸੰਖੇਪ ਗੱਲ ਕਰਾਂ, ਅਸੀਂ ਗੁਰੂ ਨਾਨਕ ਦੇ ਸਿਧਾਂਤ ਨੂੰ ਫੋਲੋ ਕਰ ਰਹੇ ਹਾਂ।
ਹੂੰ
ਜੇ ਗੁਰੂ ਨਾਨਕ ਦੇ ਸਿੱਖ ਹਾਂ, ਗੁਰੂ ਨਾਨਕ ਸਾਹਿਬ ਨੇ ਵੀ ਇਹੀ ਕੀਤਾ ਹੈ ਵੀ ਜਿੱਥੇ ਜਿੱਥੇ ਵੀ ਜੋੜ ਮੇਲੇ, ਗਿਆਨ ਦੇ ਮੇਲੇ ਲੱਗਦੇ ਸੀ, ਜਿੱਥੇ ਵੀ ਧਰਮ ਦੇ, ਜਿੱਥੋਂ ਧਰਮ ਫੈਲਦਾ ਸੀ।
ਹੂੰ
ਹੁਣ ਅਸੀਂ ਇਸੇ ਸਥਾਨ ਤੇ ਬੈਠੇ ਹਾਂ ਜਿੱਥੇ ਧਰਮ ਸਥਾਨ ਹੈ, ਧਾਰਮਿਕ ਸ਼ਹੀਦੀ ਸਥਾਨ ਹੈ। ਇੱਥੋਂ ਬਹੁਤ ਸੰਗਤ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਹੈ। ਗੁਰੂ ਨਾਨਕ ਸਾਹਿਬ ਵੀ ਇਹਨਾਂ ਮੇਲਿਆਂ ਤੇ ਜਾਂਦੇ ਸੀ ਤੇ ਉੱਥੇ ਜਿੱਥੇ ਉਹਨਾਂ ਸੋਮਿਆਂ ਤੇ ਸੱਟ ਮਾਰਦੇ ਸੀ ਤਾਂ ਕਿ ਉਹ ਗਿਆਨ ਦੀ ਗੱਲ ਸਾਰੇ ਕਿਤੇ ਪਹੁੰਚ ਸਕੇ।
ਹੂੰ
ਤੇ ਅਸੀਂ ਮਸਕੀਨ ਫਾਊਂਡੇਸ਼ਨ ਆਹੀ ਇਹੀ ਸਿੱਖਿਆ ਮਹਾਰਾਜ ਤੋਂ ਲੈ ਕੇ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਵੀ ਦੋ ਸੁਨੇਹੇ ਪੰਜਾਬ ਨੂੰ ਅਸੀਂ ਦਈਏ।
ਜੀ।
ਪਹਿਲਾ ਪੰਜਾਬੀਓ ਸੁਨੇਹਾ ਇਹ ਹੈ ਵੀ ਅੱਜ ਪੰਜਾਬ ਨੂੰ ਅਸੀਂ ਸਾਦਗੀ ਵਾਲੇ ਪਾਸੇ ਮੋੜੀਏ। ਅੱਜ ਕਹੀਏ ਪੰਜਾਬ ਦੇ ਵਿੱਚ ਮਰਨਾ ਵੀ ਬਹੁਤ ਮਹਿੰਗਾ ਹੋਇਆ ਪਿਆ, ਜਿਹੜਾ ਇੱਕ ਆਮ ਜਿਹੜਾ ਇਨਸਾਨ ਹੈ। ਜੇ ਵਿਆਹਾਂ ਤੇ ਭੋਗਾਂ ਤੇ ਅਸੀਂ ਦੇਖੀਏ ਬੇਲੋੜੇ ਖਰਚੇ, ਜਾਂ ਅਸੀਂ ਲੱਖਾਂ ਕਰੋੜਾਂ ਰੁਪਈਏ ਦਾ ਬਜਟ ਜਿਹੜਾ ਅਸੀਂ ਜਦੋਂ ਅਕਾਊਂਟ ਕਰੀਏ, ਤੁਸੀਂ ਦੇਖੋਗੇ ਕਿੰਨਾ ਕਰੋੜਾਂ ਰੁਪਈਏ ਦਾ ਬਜਟ ਜਿਹੜਾ ਲੱਖਾਂ ਨੂੰ ਜਿਹੜਾ ਪੰਥ ਦਾ ਜਿਹੜਾ ਇਹ ਬੇਲੋੜੇ ਖਰਚਿਆਂ ਵਿੱਚ ਜ਼ਾਇਆ ਕੀਤਾ ਜਾ ਰਿਹਾ, ਜਿੱਥੇ ਜਿਹਦੀ ਲੋੜ ਨਹੀਂ ਵੀ ਹੈਗੀ।
ਹੂੰ ਬਿਲਕੁਲ।
ਛੇ ਛੇ ਸੱਤ ਸੱਤ ਸਮਾਗਮ ਵਿਆਹ ਤੇ ਕੀਤੇ ਜਾਂਦੇ ਨੇ।
ਹੂੰ
ਭੋਗਾਂ ਉੱਤੇ ਦਿਖਾਵੇ ਵਾਸਤੇ, ਨੱਕ ਰੱਖਣ ਵਾਸਤੇ ਸਾਨੂੰ ਬਹੁਤ ਸਾਰੇ ਫੀਡਬੈਕ ਆਏ ਨੇ ਵੀ ਅਸੀਂ ਨੱਕ ਰੱਖਣ ਵਾਸਤੇ ਸਾਨੂੰ ਕਰਜ਼ੇ ਲੈ ਕੇ ਭੋਗ ਭੋਗਾਂ ਦੇ ਉੱਤੇ ਖਰਚੇ ਚੱਕਣੇ ਪਏ।
ਬਿਲਕੁਲ।
ਸੋ ਅਸੀਂ ਚਾਹੁੰਦੇ ਹਾਂ ਵੀ ਅਸੀਂ ਪੰਜਾਬੀਆਂ ਨੂੰ ਫੇਰ ਸਾਦਗੀ ਵਾਲੇ ਪਾਸੇ ਮੋੜੀਏ, ਜੋ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਸੀ ਵੀ ਸਾਦੇ ਰਹਿਣ ਦੇ ਵਿੱਚ ਹੀ ਅਸਲ, ਅਸੀਂ ਕਹਿੰਦੇ ਸਾਦੇ ਰਹਿਣਾ ਅਸਲ ਗਹਿਣਾ।
ਹੂੰ
ਤੁਸੀਂ ਦੇਖੋਗੇ ਇੱਥੇ ਸਾਡੀ ਟੀਮ ਨੇ ਹਰ ਗੱਡੀਆਂ ਦੇ ਉੱਤੇ, ਲੰਗਰਾਂ ਦੇ ਵਿੱਚ ਵੱਡੇ ਵੱਡੇ ਬੈਨਰ ਔਰ ਗੱਡੀਆਂ ਉੱਤੇ ਸਟਿੱਕਰ ਲੱਗੇ ਨੇ, ਸਾਦੇ ਰਹਿਣਾ ਅਸਲ ਗਹਿਣਾ, ਸਾਦੇ ਰਹਿਣਾ, ਸਾਦੇ ਵਿਆਹ, ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ।
ਹੂੰ
ਔਰ ਜਿੱਥੇ ਜਿੱਥੇ ਵੀ ਇਹ ਸਟਿੱਕਰ ਤੇ ਬੈਨਰ ਜਾਂਦਾ ਹੈ, ਤੁਹਾਨੂੰ ਸੱਚ ਦੱਸੀਏ ਭੈਣ ਜੀ, ਸਾਨੂੰ ਸੰਗਤਾਂ ਇੰਨੀ ਸ਼ਾਬਾਸ਼ ਦਿੰਦੀਆਂ ਵੀ ਇਹ ਤੁਸੀਂ ਪੰਜਾਬ ਦੀ ਦੁੱਖ ਦੀ ਰਗ ਦੇ ਉੱਤੇ ਇਹ ਕੰਮ ਕਰ ਰਹੇ ਹੋ, ਜਿਹੜੇ ਕਿ ਇਹਨੂੰ ਸੁਧਾਰਨ ਦਾ ਬਹੁਤ ਲੋੜ ਆ।
ਬਿਲਕੁਲ। ਮੈਂ ਮਾੜਾ ਜਿਹਾ ਤੁਹਾਡੀ ਗੱਲ ਨੂੰ ਕੱਟਣਾ ਵੀ ਚਾਹੂੰਗੀ। ਜੇ ਅਸੀਂ ਦੋ ਹਜ਼ਾਰ ਚੌਵੀ ਦੇ ਡਾਟਾ ਦੀ ਗੱਲ ਕਰੀਏ, ਜਿੱਥੇ ਅਸੀਂ ਕਹਿੰਦੇ ਕਿ ਸਾਡੀ ਖੇਤੀ ਸੰਕਟ ਵਿੱਚ ਹੈ ਜਾਂ ਮਹਿੰਗਾਈ ਨੇ ਆਮ ਬੰਦੇ ਦਾ ਲੱਕ ਤੋੜਿਆ ਹੋਇਆ, ਇਸ ਦੇ ਬਾਵਜੂਦ ਜੇ ਅਸੀਂ ਪੰਜਾਬ ਦੇ ਵਿਆਹਾਂ ਦੇ ਵੱਲ ਵੇਖੀਏ ਜਾਂ ਅਸੀਂ ਪੰਜਾਬ ਦੇ ਖਾਣ ਪੀਣ ਵੱਲ ਵੇਖੀਏ ਤੇ ਸਭ ਤੋਂ ਜ਼ਿਆਦਾ ਜਿਹੜਾ ਪੈਸਾ ਹੈਗਾ ਇਹਨਾਂ ਚੀਜ਼ਾਂ ਦੇ ਉੱਤੇ ਉਡਾਇਆ, ਜਾਂ ਕਹਿ ਲਓ ਸਭ ਤੋਂ ਜ਼ਿਆਦਾ ਇਹਨਾਂ ਚੀਜ਼ਾਂ ਦੇ ਉੱਤੇ ਟੈਕਸ ਜਿਹੜਾ ਹੈਗਾ ਉਹ ਪੰਜਾਬੀਆਂ ਨੇ ਦਿੱਤਾ। ਹਾਲ ਹੀ ਦੇ ਵਿੱਚ ਇਹ ਡਾਟਾ ਵੀ ਰਿਲੀਜ਼ ਹੋਇਆ ਸੀ ਕਿ ਕਿਵੇਂ ਪੰਜਾਬੀਆਂ ਨੇ ਵੱਡੇ ਸ਼ਾਨਾਂ ਮੱਤੇ ਵਿਆਹ ਕੀਤੇ ਨੇ ਔਰ ਬਹੁਤ ਸਾਰੇ ਜਿਹੜੇ ਹੈਗੇ ਆ ਲਾਈਫ ਸਟਾਈਲ ਦੇ ਉੱਤੇ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਹੁਣ ਪੰਜਾਬੀ ਉਡਾਉਂਦੇ ਨੇ। ਇੱਕ ਪਾਸੇ ਉਹ ਲੋਕ ਨੇ ਜਿਹੜੇ ਮਹਿੰਗਾਈ ਦਾ ਰੋਣਾ ਰੋਂਦੇ ਰਹਿੰਦੇ ਨੇ ਔਰ ਦੂਜੇ ਪਾਸੇ ਜਿਹੜਾ ਹੈ ਉਹ ਲਾਈਫ ਸਟਾਈਲ ਨੂੰ ਲੈ ਕੇ ਕਿਤੇ ਨਾ ਕਿਤੇ ਕਿ ਉਹਨੂੰ ਸਾਦਗੀ ਨੂੰ ਭੁੱਲ ਕੇ ਉਹ ਜਿਹੜਾ ਹੈਗਾ ਵਾ ਉਹ ਇਸ ਤਰ੍ਹਾਂ ਨਾਲ ਖਰਚਾ ਕਰਦੇ ਹੈਗੇ।
ਜੀ ਬਿਲਕੁਲ
ਸੋ ਬੜਾ ਜ਼ਰੂਰੀ ਹੈ ਇਹਦੇ ਤੇ ਗੱਲ ਕਰਨਾ।
ਜੀ
ਇਹਦੇ ਮਾੜੇ ਜਿਹੜੇ ਪ੍ਰਭਾਵ ਨੇ, ਜਿਵੇਂ ਥੋੜੀ ਜਿਹੀ ਤੁਸੀਂ ਗੱਲ ਵੀ ਕੀਤੀ ਹੈਗੀ ਹੈ ਕਿ ਕਰਜ਼ਾ ਸਭ ਤੋਂ ਵੱਡੀ ਦੇਣ ਹੈਗਾ ਆ, ਜਦੋਂ ਤੁਸੀਂ ਹਨਾ ਚਾਦਰ ਤੋਂ ਬਾਹਰ ਪੈਰ ਪਸਾਰਦੇ, ਸਾਡੀ ਇੱਕ ਕਹਾਵਤ ਵੀ ਹੈਗੀ ਹੈ, ਤੇ ਫਿਰ ਕਰਜ਼ਾ ਸਿਰ ਤੇ ਚੜ੍ਹਦਾ, ਫਿਰ ਉਹਦਾ ਬੋਝ।
ਕਰ ਜੀ
ਜਦੋਂ ਤੁਸੀਂ ਮਿਸ਼ਨ ਉਤਸ਼ਾਹ ਸ਼ੁਰੂ ਕੀਤਾ ਸੀ ਹਨਾ, ਖੁਦਕੁਸ਼ੀਆਂ ਵੱਧ ਰਹੀਆਂ ਸੀ ਔਰ ਕਿਸਾਨਾਂ ਦੀਆਂ ਵੱਧ ਰਹੀਆਂ ਸੀ, ਕਿਉਂਕਿ ਆਪਣੇ ਬੱਚਿਆਂ ਦੇ ਵਿਆਹਾਂ ਲਈ, ਉਹਨਾਂ ਨੂੰ ਬਾਹਰ ਭੇਜਣ ਲਈ ਕਿਸਾਨ ਕਰਜ਼ਾ ਚੁੱਕ ਲੈਂਦਾ ਹੈਗਾ, ਫਿਰ ਉਹ ਕਰਜ਼ੇ ਨੂੰ ਉਤਾਰ ਨਹੀਂ ਪਾਉਂਦਾ ਹੈਗਾ ਔਰ ਫਿਰ ਜਿਹੜਾ ਹੈ ਉਦਾਸੀ ਵਾਲੇ ਪਾਸੇ ਆਉਂਦਾ ਆ।
ਬਿਲਕੁਲ।
ਸੋ ਕੀ ਤੁਸੀਂ ਮੋਟੇ-ਮੋਟੇ ਕਾਰਨ ਕੀ ਦੇਖ ਰਹੇ ਹੈਗੇ ਹੋ, ਕਿਉਂ ਪੰਜਾਬੀ ਇੰਨੇ ਆਕਰਸ਼ਕ ਹੋ ਰਹੇ ਹੈਗੇ ਆ ਵੱਡੇ ਵਿਆਹਾਂ ਵੱਲ ਨੂੰ ਜਾਂ ਮਹਿੰਗੇ ਖਾਣੇ ਪੀਣੇ ਬਾਣਿਆਂ ਵੱਲ ਨੂੰ?
ਮੈਂ ਇਹਨੂੰ ਇਸ ਤਰ੍ਹਾਂ ਕਹੀ ਵੀ ਪੰਜਾਬੀ ਆਕਰਸ਼ਕ ਹੋ ਰਹੇ ਸੀ, ਪਰ ਸਾਡੇ ਟੀਮ ਦੇ ਫੀਡਬੈਕ ਜਿਸ ਤਰ੍ਹਾਂ ਦੇ ਆ ਰਿਹਾ, ਸਾਨੂੰ ਇਹ ਕਿ ਵੀ ਹੁਣ ਮੋੜਾ ਪੈ ਰਿਹਾ ਜੇ, ਹੁਣ ਪੰਜਾਬੀਆਂ ਦੀ ਸਾਦਗੀ ਵਾਲੇ ਪਾਸੇ ਫੇਰ ਮੋੜਾ ਪੈ ਰਿਹਾ।
ਹੂੰ ਹੂੰ
ਅੱਗੇ ਕਰਜ਼ੇ ਲਏ ਜਾਂਦੇ, ਕਰਜ਼ੇ ਅੱਗੇ ਵੀ ਲਏ ਜਾਂਦੇ ਸੀ, ਪਰ ਅੱਗੇ ਕਰਜ਼ੇ ਖੇਤੀਬਾੜੀ ਦੀ ਪ੍ਰਫੁੱਲਤਾ ਵਾਸਤੇ ਲਏ ਜਾਂਦੇ ਸੀ, ਖੇਤੀਬਾੜੀ ਨੂੰ ਵਧਾਉਣ ਵਾਸਤੇ ਲਏ ਜਾਂਦੇ ਸੀ।
ਬਿਲਕੁਲ
ਪਰ ਹੁਣ ਪਿਛਲਾ ਕੁਝ ਸਮਾਂ ਜਿਹੜਾ ਰੁਝਾਨ ਰਿਹਾ ਵੀ ਕਿੱਲੇ ਵੇਚ ਕੇ, ਕਰਜ਼ੇ ਲੈ ਕੇ, ਆਪਣਾ ਪੈਸਾ ਖਰਚ ਕੇ ਅਸੀਂ ਵਿਦੇਸ਼ਾਂ ਨੂੰ ਮੁੱਖ ਕੀਤਾ ਹੋਇਆ ਸੀ ਜਾਂ ਵੱਡੀ ਗੱਡੀ ਲੈਣ ਜਾਂ ਵਿਖਾਵੇ ਕਰਨ ਵਾਸਤੇ।
ਬਿਲਕੁਲ। ਹਾਂ, ਜਾਂ ਵੱਡੀ ਗੱਡੀ ਲੈ ਲੈਂਦੇ ਆ ਜਾਂ ਵੱਡਾ ਵਿਆਹ ਕਰ ਦਿੰਦੇ ਆ। ਹੂੰ
ਪਰ ਹੁਣ ਜਿੱਦਾਂ ਜਿੱਦਾਂ ਇਹ ਪ੍ਰਚਾਰ ਚੱਲ ਰਿਹਾ, ਹੁਣ ਪੰਜਾਬੀਆਂ ਨੇ ਫੇਰ ਤਹੱਈਆ ਕੀਤਾ ਵੀ ਇਹ ਜਿਹੜਾ ਰੋਕਿਆ ਜਾਵੇ ਤੇ ਜਿਹੜਾ ਸਰਮਾਇਆ ਜਿਹੜਾ ਇੱਧਰ ਵਿਖਾਵੇ ਵਾਲੇ ਪਾਸੇ ਲੱਗ ਰਿਹਾ, ਅਸੀਂ ਕਿਉਂ ਨਾ ਪੰਜਾਬ ਨੂੰ ਵਿੱਦਿਅਕ ਪ੍ਰਫੁੱਲਤਾ ਵਾਲੇ ਪਾਸੇ ਲੈ ਕੇ ਜਾਈਏ।
ਹੂੰ
ਅਸੀਂ ਮਸਕੀਨ ਫਾਊਂਡੇਸ਼ਨ ਆਹੀ ਇੱਕ ਦੂਜਾ ਸੁਨੇਹਾ ਇੱਥੇ ਪੰਜਾਬੀਆਂ ਵਾਸਤੇ ਲੈ ਕੇ ਆਏ ਹਾਂ ਵੀ ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ।
ਹੂੰ
ਅਠਾਰਾਂ ਸੌ ਉਣੰਜਾ ਦੇ ਵਿੱਚ ਦੋ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਸੀਂ ਕਹੀਏ, ਉਸ ਤੋਂ ਬਾਅਦ ਅੱਠ ਸਾਲ ਦਸ ਸਾਲ ਬਾਅਦ ਅੰਗਰੇਜ਼ਾਂ ਦਾ ਅੰਗਰੇਜ਼ਾਂ ਦਾ ਹਈਆ ਪਿਆ ਵੀ ਪੰਜਾਬ ਦੇ ਉੱਤੇ ਅਸੀਂ ਰਾਜ ਕਰੀਏ। ਉਹਨਾਂ ਨੇ ਕਬਜ਼ਾ ਕੀਤਾ, ਕਬਜ਼ਾ ਮਤਲਬ ਪੈਰ ਰੱਖਿਆ, ਕਬਜ਼ਾ ਨਹੀਂ ਕੀਤਾ, ਬਾਕੀ ਰਾਜਾਂ ਉੱਤੇ ਕਬਜ਼ਾ ਕੀਤਾ, ਪੰਜਾਬ ਦੇ ਵਿੱਚ ਉਹ ਦਾਖਲ ਹੋਏ, ਆਪਾਂ ਇਦਾਂ ਕਹੀਏ।
ਹੂੰ
ਤੇ ਉਸ ਸਮੇਂ ਦੇ ਵਿੱਚ ਜਦੋਂ ਅਸੀਂ ਦੇਖੀਏ ਵੀ ਜਦੋਂ ਕਬਜ਼ਾ ਕੀਤਾ ਉਹਨਾਂ ਨੇ, ਤੇ ਅੱਜ ਹੁਣ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਅੱਗੇ ਦੋ ਹਜ਼ਾਰ ਉਣੰਜਾ ਆ ਰਿਹਾ ਜੀ।
ਹੂੰ
ਅਸੀਂ ਦੋ ਹਜ਼ਾਰ ਚੌਵੀ ਦੇ ਹੁਣ ਅਸੀਂ ਅਖੀਰ ਤੇ ਬੈਠੇ ਹਾਂ।
ਬਿਲਕੁਲ।
ਸਾਡੇ ਲਗਭਗ ਪੱਚੀ ਸਾਲ, ਚੌਵੀ ਸਾਲ ਕਹੀਏ ਹੁਣ ਸਾਡੇ ਕੋਲ ਰਹਿ ਗਏ ਨੇ।
ਹੂੰ
ਇਹ ਅਸੀਂ ਜਿਹੜਾ ਸਰਮਾਇਆ ਫਾਲਤੂ ਵਿਖਾਵਿਆਂ ਤੇ, ਵਿਆਹਾਂ ਤੇ, ਭੋਗਾਂ ਤੇ ਖਰਚਦੇ ਹਾਂ, ਅਸੀਂ ਉਹਨੂੰ ਵਿੱਦਿਅਕ ਪ੍ਰਫੁੱਲਤਾ ਵਾਲੇ ਪਾਸੇ ਲੈ ਕੇ ਜਾਈਏ।
ਹੂੰ
ਸਾਡੇ ਨੌਜਵਾਨ ਬੱਚੇ, ਗੁਰਸਿੱਖ ਬੱਚੇ, ਅਸੀਂ ਕਹੀਏ ਅੱਜ ਤੱਕ ਅਸੀਂ ਵੰਗਾਰ ਲੈ ਕੇ ਆਏ ਹਾਂ ਅੱਜ ਬੱਚਿਆਂ ਵਾਸਤੇ ਵੀ ਕਿਸੇ ਵੀ ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਨਹੀਂ ਮਿਲਿਆ ਅੱਜ ਤੱਕ। ਅੱਜ ਸੰਸਾਰ ਦੀਆਂ ਜਿੰਨੀਆਂ ਯਹੂਦੀਆਂ ਨੂੰ, ਹੋਰ ਵੱਡੀਆਂ ਕੌਮਾਂ ਨੂੰ ਬਹੁਤ ਸਾਰੇ ਨੋਬਲ ਪ੍ਰਾਈਜ਼ ਦਿੱਤੇ ਗਏ ਨੇ, ਪਰ ਸਾਡੇ ਪੰਜਾਬੀਆਂ ਦਾ, ਪੰਜਾਬ ਦਾ ਕੋਈ ਵੀ ਨੋਬਲ ਪ੍ਰਾਈਜ਼ ਨਹੀਂ।
ਬਿਲਕੁਲ।
ਸਾਡਾ ਅਸੀਂ ਕਹੀਏ ਅਸੀਂ ਨਲਾਇਕ ਨਹੀਂ ਹੈਗੇ ਸਾਡੇ ਪੰਜਾਬੀ। ਸਾਡਾ ਪੰਜਾਬ ਗਿਆਨ ਪੱਖੋਂ ਜਿਹਦਾ ਜਿਹਦਾ ਗੁਰੂ ਗਿਆਨ ਹੈ, ਜਿਹਦਾ ਇਸ਼ਟ ਗਿਆਨ ਹੈ, ਉਹ ਵਿੱਦਿਅਕ ਪ੍ਰਫੁੱਲਤਾ 'ਚ ਕਿਵੇਂ ਪਿੱਛੇ ਰਹਿ ਸਕਦਾ?
ਹੂੰ
ਸਿਰਫ ਇਹ ਵੀ ਸਾਨੂੰ ਸਮਾਂ ਹੀ ਨਹੀਂ ਦਿੱਤਾ ਗਿਆ।
ਹੂੰ
ਸਾਡੇ ਪੰਥ ਨੂੰ ਪਹਿਲਾਂ ਅਸੀਂ ਮੁਗਲਾਂ ਤੋਂ ਦੇਸ਼ ਨੂੰ ਰਾਜ ਆਜ਼ਾਦ ਕਰਾਉਂਦੇ ਰਹੇ, ਫਿਰ ਅੰਗਰੇਜ਼ਾਂ ਤੋਂ ਉੱਧਰ ਸਮਾਂ ਲਾਇਆ, ਫਿਰ ਘੱਲੂਘਾਰੇ, ਫਿਰ ਚੁਰਾਸੀ ਆਇਆ ਜੀ, ਤੇ ਸਾਨੂੰ ਸਮਾਂ ਹੀ ਨਹੀਂ ਮਿਲਿਆ।
ਹੂੰ
ਪਰ ਜਦੋਂ ਅਸੀਂ ਕਹਿੰਦੇ ਵੀ ਇਹ ਵੀ ਨਾਲ ਗੱਲ ਪੱਕੀ ਹੈ ਵੀ ਜਿੱਥੇ ਪੰਜਾਬੀ ਲੱਗ ਜਾਂਦੇ ਨੇ ਉਹ ਕਮਾਲ ਕਰ ਦਿੰਦੇ ਨੇ।
ਹੂੰ
ਲੰਗਰਾਂ 'ਚ ਦੇਖ ਲਈਏ, ਸ਼ਹੀਦੀਆਂ ਦੇਖ ਲਈਏ, ਕੁਰਬਾਨੀਆਂ ਦੇਖ ਲਈਏ। ਕਰੋਨਾ ਆਇਆ, ਜਿੱਥੇ ਸੇਵਾ ਕਰਨੀ ਸੀ, ਜਿੱਥੇ ਸਾਰੇ ਦਰਵਾਜ਼ੇ ਬੰਦ ਸੀ, ਉਹ ਗੁਰੂ ਘਰਾਂ ਦੇ ਦਰਵਾਜ਼ੇ ਖੋਲ੍ਹ ਕੇ ਜਿੱਥੇ ਚਾਹ ਦੇ ਲੰਗਰ ਸੀ ਉੱਥੇ ਸਾਹ ਦੇ ਲੰਗਰ ਵੀ ਲੱਗੇ।
ਹੂੰ
ਤੇ ਹੁਣ ਜਿਹੜਾ ਸਮਾਂ ਸਾਨੂੰ ਮਿਲਿਆ ਵੀ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪੰਜਾਬ ਦੇ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਅਸੀਂ ਵਿੱਦਿਆ ਵਾਲੇ ਪਾਸੇ ਮੋੜੀਏ। ਅਸੀਂ ਸਕੂਲਾਂ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਦੇ ਲੈਕਚਰਸ ਲੈਂਦੇ ਹਾਂ, ਜਿੱਥੇ ਬੱਚਿਆਂ ਨੂੰ ਅਸੀਂ ਨੋਬਲ ਪ੍ਰਾਈਜ਼ ਦਾ ਸੁਪਨਾ ਦੇ ਕੇ, ਇੱਕ ਵੰਗਾਰ ਦੇ ਕੇ ਆ ਰਹੇ ਹਾਂ ਵੀ ਤੁਸੀਂ ਨੋਬਲ ਪ੍ਰਾਈਜ਼ ਤੱਕ ਲੈਣ ਤੇ ਜਾਓ, ਕਿਉਂਕਿ ਕਲਮ ਤੇ ਕਾਗਜ਼ ਇਹ ਸਾਡਾ ਵਿਰਸਾ ਹੈ।
ਹੂੰ ਬਿਲਕੁਲ।
ਜਿੱਥੇ ਸ਼ਸਤਰ ਸਾਡਾ ਵਿਰਸਾ ਹੈ, ਜਿੱਥੇ ਖੰਡੇ ਖੜਕਾਉਣਾ ਖਾਲਸੇ ਦਾ ਵਿਰਸਾ ਰਿਹਾ। ਬਾਬਾ ਦੀਪ ਸਿੰਘ ਇੰਨੇ ਵੱਡੇ ਸ਼ਹੀਦ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ ਤੇ ਖੰਡਾ ਖੜਕਾਇਆ, ਉਹ ਕਿੰਨੇ ਕਲਮ ਦੇ ਧਨੀ ਵੀ ਸੀ।
ਬਿਲਕੁਲ।
ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ ਆਪਣਾ ਕਲਮ ਉਹਨਾਂ ਨੇ ਤੇ ਪੋਥੀ ਨਾਲ ਰੱਖੀ।
ਹੂੰ
ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ।
ਹੂੰ
ਧੰਨ ਸੁ ਭਾਂਡਾ ਕਲਮ ਧੰਨ ਧੰਨ ਸੁ ਭਾਂਡਾ ਕਲਮ ਧੰਨ ਭਾਂਡਾ ਧੰਨ ਮਸ ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਗੁਰਬਾਣੀ ਵਿੱਚ ਵਾਰ-ਵਾਰ ਕਲਮ ਤੇ ਕਾਗਜ਼ ਦੇ ਫਰਮਾਨ ਆਉਂਦੇ ਨੇ। ਜਪਜੀ ਸਾਹਿਬ 'ਚ ਫਰਮਾਨ ਆਉਂਦਾ ਵੀ ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ।
ਬਿਲਕੁਲ। ਹੂੰ ਹੂੰ
ਸੋ ਅਸੀਂ ਫੇਰ ਕਾਗਜ਼ ਤੇ ਕਲਮ ਸੰਭਾਲੀਏ, ਭਾਵ ਗਿਆਨ ਪੱਖੋਂ ਹੋਰ ਅਮੀਰ ਹੋਈਏ। ਸਾਡਾ ਪੰਜਾਬ ਨੂੰ ਚੌਵੀ ਸਾਲ ਨੇ, ਅਸੀਂ ਚੌਵੀ ਸਾਲਾਂ 'ਚ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਕੁ ਵਿੱਦਿਅਕ ਪ੍ਰਫੁੱਲਤਾ ਵਾਲੇ ਪਾਸੇ ਤੋਰੀਏ ਵੀ ਅਸੀਂ ਕਹੀਏ ਅਠਾਰਾਂ ਸੌ ਉਣੰਜਾ 'ਚ ਜੇ ਰਾਜ ਖਾਲਸਾ ਰਾਜ ਦੇ ਵਿੱਚ ਜਦੋਂ ਗਿਆਨ ਘਟਿਆ, ਉਸ ਤੋਂ ਬਾਅਦ ਅਸੀਂ ਫੇਰ ਅਸੀਂ ਹੁਣ ਆਪਾਂ ਬੱਚਿਆਂ ਨੂੰ ਆਪਣੇ ਵਿੱਦਿਅਕ ਪ੍ਰਫੁੱਲਤਾ, ਸਾਡੇ ਨੋਬਲ ਪ੍ਰਾਈਜ਼ ਬੱਚੇ ਲੈ ਕੇ ਆਉਣ, ਉਸ ਪਾਸੇ ਅਸੀਂ ਸੋਚੀਏ।
ਬਿਲਕੁਲ। ਔਰ I P S, U P S C ਵੀ ਜਿਹੜਾ ਹੈਗਾ ਉਹ I A S ਵਰਗੀਆਂ ਪ੍ਰੀਖਿਆਵਾਂ ਬਾਰੇ ਜਿਹੜਾ ਹੈਗਾ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ।
ਜੀ
ਉਹਨਾਂ ਨੂੰ ਸਿਰਫ ਇੱਕ ਹੀ ਨਾਂ ਪਤਾ ਹੈਗਾ, ਆਈਲਸ ਕਰਨਾ ਹੈਗਾ ਜਾਂ ਜਿਹੜਾ ਥੋੜਾ ਬਹੁਤਾ ਪੀਟੀਆਈ ਕਰਨਾ ਹੈਗਾ। ਇਸ ਤੋਂ ਇਲਾਵਾ ਉਹਨਾਂ ਨੂੰ ਜਿਹੜਾ ਹੈਗਾ ਕਿ ਕੋਈ ਟੈਸਟ ਵੀ ਕਲੀਅਰ ਕਰਨੇ ਹੈਗੇ ਆ, ਇਸ ਬਾਰੇ ਦੇ ਵਿੱਚ ਜਾਣਕਾਰੀ ਨਹੀਂ ਹੈਗੀ। ਇਸੇ ਕਰਕੇ ਇਹਨਾਂ ਨੇ ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ ਜਿਹੜੀ ਹੈਗੀ ਮੁਹਿੰਮ ਚਲਾਈ ਹੈਗੀ ਹੈ।